ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਬੱਧਨੀ ਕਲਾਂ ਦੇ ਰਹਿ ਜਾਂਦਾ ਜੀ ਤੇ ਦੂਜੀ ਸਾਈਡ ਤੇ ਪਿੰਡ ਡਾਲਾ ਆਉਂਦਾ, ਜਾਨੀ ਜਦੋਂ ਆਪਾਂ ਮੋਗਿਓ ਚੱਲਾਂਗੇ ਤਾਂ ਦੂਜਾ ਪਿੰਡ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਜੀ, ਵਿਕਰੀ ਵਾਲੇ ਪਸ਼ੂ ਬਾਈ ਕੋਲ ਹਮੇਸ਼ਾ ਆਉਂਦੇ ਹੀ ਰਹਿੰਦੇ ਆ। ਨਗ ਤਾਂ ਇੱਕ ਦੋ ਹੀ ਹੁੰਦੇ ਤੇ ਪਰ ਹੁੰਦੇ ਬਹੁਤ ਚੰਗੇ ਆ ਤੇ ਸਾਫ਼ ਸੁਥਰੇ ਆ। ਜ਼ਿਆਦਾਤਰ ਬਾਈ ਕੋਲ ਮੱਝਾਂ ਹੀ ਹੁੰਦੀਆਂ ਨੇ ਜੀ। ਅੱਜ ਤੋਹਫਾ ਲੈ ਕੇ ਆਏ ਆ ਜੀ, ਇੱਕ ਸ਼ਕੀਨ ਝੋਟੀ ਆ ਜੀ, ਸੂਇਆ ਸਵਾਇਆ ਨਾਗਾ, ਜਿਹਨੂੰ ਜਚੂਗੀ, ਜਿਹਨੂੰ ਪਸੰਦ ਆਊਗੀ, ਤਸੱਲੀ ਪਰਖ ਤੁਸੀਂ ਕਰ ਸਕਦੇ ਆ ਜੀ, ਤੁਹਾਡਾ ਹੱਕ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਮ ਮੇਰਾ ਬਾਈ ਟੀਨਾ ਵਾ,
ਪਿੰਡ ਜੀ, ਤਹਿਸੀਲ।
ਪਿੰਡ ਬੁੱਟਰ ਕਲਾਂ ਵੀਰੇ, ਜ਼ਿਲ੍ਹਾ ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਬਾਈ।
ਠੀਕ ਹੈ ਵੀਰੇ। ਜਿਹੜੀ ਆਪਾਂ ਬਾਈ ਲਗਭਗ ਪੰਦਰਾਂ ਕੁ ਦਿਨ ਹੋ ਗਏ ਹੋਣਗੇ ਜੀ, ਇੱਕ ਝੋਟੀ ਦੀ ਵੀਡੀਓ ਪਾਈ ਸੀ, ਬੜੀ ਸੁਨੱਖੀ ਝੋਟੀ ਸੀ, ਵਹਿ ਗਈ ਸੀ ਉਹ।
ਵੇਗੀ ਸੀ ਬਾਈ, ਅੱਧੇ ਘੰਟੇ 'ਚ ਵੇਗੀ ਝੋਟੀ ਉਹ।
ਕਿੰਨੇ ਕੁ ਫੋਨ ਆ ਗਏ ਜੀ?
ਮੈਂ ਕਹਿੰਦਾ ਬਹੁਤ ਹੋਣਾ, ਚਾਰ ਪੰਜ ਸੌ ਫੋਨ ਆ ਗਏ ਬਾਈ, ਹਫ਼ਤਾ ਫੋਨ ਆਉਂਦੇ ਰਹੇ ਉਹਦੇ ਮੈਨੂੰ।
ਇੱਕ ਹਫ਼ਤਾ।
ਹਾਂ ਹਾਂ, ਪਰ ਫੋਨ ਆਪਾਂ ਨੂੰ ਉਹਦੇ ਹਰਿਆਣੇ 'ਚ ਵੀ ਆਏ ਬਾਈ, ਇਕੱਲੇ ਪੰਜਾਬ 'ਚ ਨਹੀਂ, ਹਰਿਆਣੇ 'ਚ ਵੀ ਦਸ ਪੰਦਰਾਂ ਫੋਨ ਆਏ ਉਹਦੇ।
ਸੁਨੱਖੀ ਬਹੁਤ ਸੀ ਝੋਟੀ। ਅੱਛਾ ਜੀ, ਦਸ ਪੰਦਰਾਂ, ਕਿਉਂਕਿ ਸੁਨੱਖ ਪੁਣਾ ਬਹੁਤ ਸੀ ਝੋਟੀ 'ਚ ਜੀ।
ਹਾਂ ਹਾਂ,
ਤੇ ਜਿਹੜੀ ਬਈ ਅੱਜ ਆਪਾਂ ਝੋਟੀ ਲੈ ਕੇ ਆਂਦੀ, ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਬਾਈ।
ਦੂਜਾ ਸੂਆ। ਕਦੋਂ ਸੂਈ ਹੈ ਜੀ ਇਹ?
ਇਹ ਬਾਈ ਇੱਕ ਹਫ਼ਤੇ ਦੀ ਸੂਈ ਆ, ਕੱਟਾ ਬਾਈ ਮਗਰੇ ਦੇ, ਜੇਰ ਕੰਪਲੀਟ ਆ ਬਾਈ, ਓਕੇ ਜਮਾ ਗਾਰੰਟੀ।
ਬੱਚਾ ਕੀ ਹੈ ਜੀ? ਜੇਰ ਕੰਪਲੀਟ ਪੈ ਗਈ ਜੀ। ਜਿਹੜਾ ਹੁਣ ਆਪਾਂ ਅਗਲੇ ਨੂੰ ਚਵਾ ਦਾਂਗੇ, ਆਪਾਂ ਜੋਖ ਕੇ ਦੇ ਦਾਂਗੇ, ਕਿੰਨਾ ਦੁੱਧ ਆ ਜੀ?
ਹੁਣ ਬਾਈ ਬਾਰਾਂ ਕਿੱਲੇ ਹੋਊਗਾ ਇੱਕ ਹਫ਼ਤੇ ਦੀ ਸੂਈ ਥੱਲੇ, ਹਜੇ ਮੈਲਿਓਂ ਲੱਗਣਾ ਬਾਈ ਤੇ ਹਜੇ ਹਾਂ ਮਿਲਕਿੰਗ ਕਰਕੇ ਲੈ ਲੇ।
ਹੂੰ ਬਾਰਾਂ ਕਿਲੋ ਆਪਣੇ ਘਰੇ ਮਿਲਕਿੰਗ ਕਰ ਸਕਦਾ, ਕਿਉਂਕਿ ਵੀਰੇ ਅਗਲੇ ਨੇ ਰਕਮ ਲਾਉਣੀ ਆ, ਚੰਗੀ ਰਕਮ ਲਾਉਣੀ ਆ ਤੇ ਹੱਕ ਆ।
ਹਾਂ ਹਾਂ ਬਾਈ, ਦੁੱਧ ਬਾਈ ਝੋਟੀ ਪੰਦਰਾਂ ਸੋਲਾਂ ਕਿਲੋ ਦਊਗੀ। ਥੋੜਾ ਜਿਹਾ ਮੌਸਮ ਭੈੜਾ ਕਰਕੇ ਹੁਣ ਮੀਂਹ ਮੂੰਹ ਪੈਂਦੇ ਆ, ਥੋੜਾ ਮੱਛਰ ਜ਼ਿਆਦੇ ਆ।
ਹਾਂ, ਮੱਛਰ ਜ਼ਿਆਦਾ
ਹਾਂ, ਵੀਹਾਂ ਦਿਨਾਂ ਨੂੰ ਦੁੱਧ ਨਾ ਝੋਟੀ ਆਈ ਪੰਦਰਾਂ ਸੋਲਾਂ ਕਿਲੋ ਝੋਟੀ ਦੁੱਧ ਦਊਗੀ। ਬਾਰਾਂ ਕਿਲੋ ਹੁਣ ਆਪਣੇ ਘਰੇ ਬਣਾ ਚਾਰ ਟਾਈਮ ਚੋਲੀ ਅਗਲਾ।
ਆਪਣੇ ਘਰੇ ਚੋ ਕੇ ਲੈ ਜੇ।
ਹਾਂ, ਚੋਣ ਪਸ਼ਮਾ ਦੀ ਇੱਕ ਨੰਬਰ ਆ, ਭੂਰ ਨਹੀਂ ਕੋਈ ਸ਼ਰਲਾ ਨਹੀਂ ਹੋਊਗਾ।
ਠੀਕ ਆ, ਭਾਰ ਪਿੱਛੇ ਦੀ ਗਾਰੰਟੀ ਆ।
ਮੈਂ ਕਹਿੰਦਾ ਬਾਈ ਗਾਰੰਟੀ ਸਾਰੇ ਕਹਦੀ ਆਪਣੀ।
ਤੇ ਇੱਕ ਬਈ ਮਾੜਾ ਜਿਹਾ ਬਰਾਬਰ ਹੋ ਜੀ ਇਹਦੇ, ਆਪਾਂ ਹਾਈਟ ਅਗਲਿਆਂ ਨੂੰ ਚੈੱਕ ਕਰਾ ਦਈਏ ਜਿਹੜਾ ਵੀਰ ਲੈ ਕੇ ਜਾਊਗਾ। ਹੁਣ ਤੁਸੀਂ ਜੱਜਮੈਂਟ ਆਪ ਲਾ ਲਿਓ ਬਈ ਕਿੱਡੀ ਹੋਊਗੀ, ਬਾਈ ਬਰਾਬਰ ਖੜਾ ਜੀ। ਤੋਰ ਦੀ ਵੀਰੇ ਨੂੰ। ਸਿੰਗ ਦੀ ਸ਼ੇਪ ਵੀ ਗੋਲ ਆ ਤੇ ਇੱਕ ਖੂਬੀ ਆ ਮੱਝ 'ਚ ਜਿਹੜੀ ਮੈਨੂੰ ਦਿਖੀ ਆ ਜੀ, ਬਾਕੀ ਤੁਸੀਂ ਜੱਜਮੈਂਟ ਕਰ ਲਿਓ।
ਸਿੰਘ ਬਾਈ ਰੀਜਨਲ ਕੋਈ ਆਪਣਾ ਬਣਾਇਆ ਬੁਣਾਇਆ ਨਹੀਂਗਾ।
ਜਿਹੜਾ ਠੀਕ ਆ, ਜਿਹੜਾ ਹਵਾਨਾ ਇਹਦਾ ਕਰਮ ਵਾਲੀ ਦਾ ਗਾਈਆਂ ਵਰਗਾ।
ਹੂੰ
ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦਿਖਾ ਦਿੰਨੇ, ਦੋ ਵੱਜ ਕੇ ਤੇ ਇਕੱਤੀ ਮਿੰਟ ਤੇ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਤੇ ਤਿਆਰੀ ਬਹੁਤ ਸੋਹਣੀ ਕਰਦੀ ਆ, ਸ਼ਾਮ ਤੱਕ ਬਾਈ ਕਹਿੰਦਾ ਐਨ ਫਿੱਟ ਫਿੱਟ ਹੋ ਜਾਂਦੀ ਆ ਜੀ। ਕੋਈ ਸਿੰਗ ਬਣਿਆ ਨਹੀਂ, ਸੋਹਣੀ ਸ਼ੇਪ ਆ। ਮੋੜ ਲਿਆਈ ਵੀਰੇ। ਬਾਕੀ ਮੁਰਾ ਚ ਪੈਂਦੀ ਆ, ਕੱਟੇ ਨੂੰ ਇਹਨੇ ਜਨਮ ਦਿੱਤਾ ਜੀ। ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ।
ਲੈ ਚੱਲੀ ਵੀਰੇ। ਹਵਾਨਾ ਮੈਂ ਤੁਹਾਨੂੰ ਨਾ ਨੇੜੇ ਤੋਂ ਬੰਨ ਕੇ ਦਿਖਾ ਦੂੰਗਾ ਜੀ, ਬੜਾ ਚੰਗਾ ਗਾਈਆਂ ਵਰਗਾ ਹਵਾਨਾ। ਬਾਕੀ ਵੀਰੇ ਪਤਲੇ ਪਿੰਡੇ ਦੀ ਆ, ਇੱਕ ਹਫ਼ਤੇ ਦੀ ਸੂਈ ਥੱਲੇ, ਅੱਜ ਜਿਹਦੇ ਥੱਲੇ ਬਾਰਾਂ ਕਿਲੋ ਦੁੱਧ ਆ, ਅੰਦਾਜ਼ਾ ਤੁਸੀਂ ਆਪ ਲਾ ਸਕਦੇ ਆ ਕਿ ਇਹ ਕਿੰਨਾ ਦੇਊਗੀ। ਨਾਲੇ ਮੌਸਮ ਨਹੀਂ ਵਧੀਆ ਹੈਗਾ, ਤੁਹਾਨੂੰ ਪਤਾ ਬਈ ਮੱਛਰ ਵਗੈਰਾ ਜ਼ਿਆਦਾ ਤੇ ਗਰਮੀ ਵੀ ਹੈਗੀ ਆ, ਤੇ ਜੇ ਥੋੜਾ ਜਿਹਾ ਮੌਸਮ ਚੰਗਾ ਹੋ ਗਿਆ ਤਾਂ ਕਿਲੋ ਖੰਡ ਤਾਂ ਮੱਝ ਨੇ ਉਹੀ ਵੱਧ ਜਾਣਾ।
ਵੀਰੇ ਬਰੀਕ ਬਰੂਕ ਬਹੁਤ ਆ, ਵੇਣ ਵੂਸ ਬਹੁਤ ਆ ਲੇਵੇ ਤੇ।
ਹੂੰ,
ਲੇਵਾ ਵੇਖੋ ਬਾਈ, ਧੂਨੀ ਤੋਂ ਲੈ ਕੇ ਸੂ ਤੱਕ ਮਗਰ ਦਿਖਾਉਂਦਾ, ਐਂ ਦਿਖਾ ਦੇ ਬਾਈ।
ਠੀਕ ਆ, ਸਹੀ ਗੱਲ ਆ।
ਵੇਖ ਧੂਨੀ ਤੋਂ ਲੈ ਕੇ ਆ ਮਗਰ ਤਾਈਂ ਲੇਵਾ ਵੇਖਦੇ ਆ।
ਮਿਲਕ ਵੇਨ ਵੀ ਪੂਰੀ ਸਟਰੋਂਗ ਆਉਂਦੀ ਆ, ਅੱਗੇ ਪਿੱਛੇ ਦੇ ਹਵਾਨੇ ਵਾਲੀ ਆ ਜੀ,
ਹਾਂ, ਗਾਈਆਂ ਵਾਂਗੂ ਹੁੰਦੀ ਬਾਈ ਇਹਦੇ। ਹਾਂ, ਬਰੀਕ ਬਾਈ ਆਏ ਆ, ਵੇਖ ਬਰੀਕੀ ਕਿੰਨੀ ਲੈ, ਟੈਰੀ ਕਰਦੇ ਪਿੰਡੇ ਵਰਗੇ, ਜਿਵੇਂ ਕਹਿੰਦੇ ਪੂਛ ਤੇ ਜਿਵੇਂ ਸਾਰੀ ਬਲਬਲਾਂ ਇਕੱਠੀ ਕਰ ਲਾ।
ਕਾਗਜ਼ੀ ਪਿੰਡ ਆ। ਹਾਂ, ਲਓ ਜੀ, ਆਪਾਂ ਹਵਾਨਾ ਦਿਖਾ ਦਿੰਨੇ ਆ।
ਹਾਂ
ਹਵਾਨਾ ਜਿਹੜਾ ਆਪਾਂ ਖੂਬਸੂਰਤੀ ਆ ਉਹ ਨੇੜੇ ਤੋਂ ਦਿਖਾਵਾਂਗੇ, ਤੇ ਥਣ ਵੀ ਪੂਰਾ ਟੌਪ ਦਾ।
ਹਾਂ
ਤੇ ਕੀਮਤ ਕੀ ਆ ਵੀਰੇ ਇਹਦੀ?
ਬਾਈ, ਮੁੱਲ ਕਰਾਉਣ ਨੂੰ ਇੱਕ ਸੱਠ ਕਰਾ ਲਓ, ਡੇਢ ਕਰਾ ਲਓ, ਇੱਕ ਲੱਖ ਬੱਤੀ ਹਜ਼ਾਰ ਦੀ ਦੇਵਾਂਗੇ, ਮਾਨਤਾ ਨਹੀਂ ਹੋਊਗਾ।
ਹੂੰ,
ਇੱਕ ਵੀਹ ਵਾਲਾ ਆਪਾਂ ਨੂੰ ਫੋਨ ਨਾ ਲਾਵੇ ਇਹਦਾ ਬਾਈ ਇੱਕ।
ਇਹ ਬੇਨਤੀ ਆ।
ਹਾਂ
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਤੁਸੀਂ ਮਰਜ਼ੀ ਕਰਾ ਸਕਦੇ ਆ। ਇੱਕ ਲੱਖ ਬੱਤੀ ਹਜ਼ਾਰ ਦੀ ਆਪਾਂ ਦੇ ਦਾਂਗੇ ਜੀ। ਇੱਕ ਲੱਖ ਵੀਹ ਹਜ਼ਾਰ ਵਾਲਾ ਕੋਈ ਵੀਰ ਫੋਨ ਨਾ ਲਾਵੇ, ਕਿਉਂਕਿ ਬਾਈ ਦੇ ਰੇਟ ਨਾ ਪੂਰੇ ਪੂਰੇ ਜਿਹੇ ਹੁੰਦੇ ਆ ਜੀ।
ਹਾਂ,
ਜੇ ਸੌਦੇਬਾਜ਼ੀ ਕਰਨੀ ਤਾਂ ਇੱਕ ਲੱਖ ਸੱਠ ਹਜ਼ਾਰ ਤੋਂ ਕਰ ਲਿਓ, ਇੱਕ ਲੱਖ।
ਪੰਜ ਸੱਤ ਦਿਨ ਬਾਈ ਆਪਣੇ ਕੋਲ ਖੜੀ ਰਹੀ, ਆਪਾਂ ਪੰਦਰਾਂ ਕਿਲੋ ਚਵਾ ਕੇ ਵੀ ਦੇ ਦਾਂਗੇ ਥੱਲੋਂ।
ਠੀਕ ਹੈ ਵੀਰੇ।
ਹਾਂ।
ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।